ਦਾਣਾ ਮੰਡੀ ਜਾਂ ਮੰਡੀ ਬੋਰਡ ਦਾ ਦਫ਼ਤਰ ਵੇਖਣਾ ਹੋਵੇ, ਜੇ ਨਾ ਕਿਸੇ ਨੂੰ ਲੱਭਦਾ ਹੋਵੇ ਤਾਂ ਲੋਕੇਸ਼ਨ ਦੱਸ ਦਈਏ ਕਿ ਇਹ ਕੂੜੇ ਦੇ ਢੇਰ ਆ। ਕੂੜੇ ਦੇ ਢੇਰ ਜਦੋਂ ਗੇਟ ਦੇ ਕੋਲ ਲੱਭਣਗੇ ਤਾਂ ਸਮਝ ਲੈਣਾ ਕਿ ਸਬਜ਼ੀ ਮੰਡੀ, ਦਾਣਾ ਮੰਡੀ ਤੇ ਮੰਡੀ ਬੋਰਡ ਦਾ ਜਿਹੜਾ ਰਸਤਾ ਇਹ ਆ ਗਿਆ। ਔਰ ਦੱਸ ਦਈਏ ਕਿ ਸਰਕਾਰ ਨੇ ਬਹੁਤ ਸਾਰੇ ਹਸਪੀਟਲ ਜਿਹੜੇ ਆ ਉਹ ਖੋਲ੍ਹਣੇ ਸ਼ੁਰੂ ਕਰ ਦਿੱਤੇ ਆ। ਜਗ੍ਹਾ ਜਗ੍ਹਾ ਦੇ ਉੱਤੇ ਹਸਪੀਟਲ ਖੁੱਲ੍ਹ ਰਹੇ ਨੇ, ਫ੍ਰੀ ਸੇਵਾਵਾਂ ਦਿੱਤੀਆਂ ਜਾ ਰਹੀਆਂ ਲੋਕਾਂ ਨੂੰ, ਲੇਕਿਨ ਬਿਮਾਰੀਆਂ ਵੀ ਕਿਤੇ ਨਾ ਕਿਤੇ ਸੰਬੰਧਿਤ ਮਹਿਕਮਿਆਂ ਵੱਲੋਂ ਹੀ ਦਿੱਤੀਆਂ ਜਾ ਰਹੀਆਂ। ਬਿਮਾਰੀਆਂ ਜਿਹੜੀਆਂ ਉਹ ਵੀ ਸਰਕਾਰ ਵੱਲੋਂ ਹੀ ਵੰਡੀਆਂ ਜਾ ਰਹੀਆਂ। ਔਰ ਨਵੀਂ ਆਈ ਬਦਲਾਅ ਵਾਲੀ ਸਰਕਾਰ ਲੰਬੇ ਸਮੇਂ ਤੋਂ ਲੋਕਾਂ ਦਾ ਇਹ ਵੇਖ ਰਹੀ ਹੈ ਕਿ ਲੋਕਾਂ ਦਾ ਬਚਾਅ ਹੋ ਸਕੇ, ਕਿਤੇ ਨਾ ਕਿਤੇ ਕੋਈ ਨਾ ਕੋਈ ਸੁਵਿਧਾਵਾਂ ਦਿੱਤੀਆਂ ਜਾ ਰਹੀਆਂ, ਬਹੁਤ ਸਾਰੇ ਹਸਪੀਟਲ ਖੋਲ੍ਹੇ ਜਾ ਰਹੇ ਆ। ਔਰ ਘਰਾਂ ਦੇ ਅੱਗੇ ਕੂੜੇ ਦੇ ਢੇਰ ਆਹ ਵੇਖ ਸਕਦੇ ਹੋ ਤੁਸੀਂ ਕਿ ਆਹ ਕੂੜੇ ਦੇ ਢੇਰ, ਇਹ ਸੰਬੰਧਿਤ ਮਹਿਕਮਾ ਮੰਡੀ ਬੋਰਡ ਜਿਹੜਾ ਵਾ ਉਹ ਕਮੇਟੀ ਘਰ ਨੂੰ ਨੋਟਿਸ ਕਿਉਂ ਨਹੀਂ ਕੱਢਦਾ? ਜੇ ਨੋਟਿਸ ਕੱਢੇ ਤੇ ਆਪੇ ਅਗਲੇ ਦਿਨ ਕੂੜਾ ਇੱਥੋਂ ਚੱਕਿਆ ਜਾਵੇ। ਉਹਨੇ ਕੋਈ ਨੋਟਿਸ ਨਹੀਂ ਕੱਢਿਆ, ਸਿਰਫ ਲੋਕਾਂ ਨੂੰ ਪਰੇਸ਼ਾਨ ਕੀਤਾ ਗਿਆ। ਔਰ ਜਿਹੜਾ ਵੀ ਮਹਿਕਮਾ ਇਸ ਦੇ ਨਾਲ ਰਿਲੇਟਿਵ ਹੈ, ਉਹ ਆਪਣੇ ਆਪਣੇ ਇਸ ਦੇ ਵਿੱਚ ਧਿਆਨ ਦੇਵੇ ਕਿ ਲੋਕਾਂ ਨੂੰ ਬਿਮਾਰੀਆਂ ਫੈਲਾਉਣ ਦੀ ਜ਼ਿੰਮੇਵਾਰੀ ਕਿਹਦੀ ਹੈ ਔਰ ਕਿਵੇਂ ਬਿਮਾਰੀਆਂ ਫੈਲਾਈਆਂ ਜਾ ਰਹੀਆਂ। ਔਰ ਜੇ ਗੱਲ ਕਰੀਏ, ਬਹੁਤ ਸਾਰੇ ਘਰਾਂ ਦੇ ਸਾਹਮਣੇ ਆ ਕੂੜੇ ਦਾ ਢੇਰ ਔਰ ਘਰਾਂ ਵਾਲੇ ਬਹੁਤ ਪਰੇਸ਼ਾਨ ਨੇ। ਅਕਸਰ ਹੀ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਖਬਰਾਂ ਵਿਖਾਉਂਦੇ ਰਹਿੰਦੇ ਹਾਂ, ਲੇਕਿਨ ਮੰਡੀ ਬੋਰਡ ਕਿਹੜੀ ਨੀਂਦ ਸੁੱਤਾ ਪਿਆ, ਇਹਦੇ ਬਾਰੇ ਕੋਈ ਜਾਣਕਾਰੀ ਨਹੀਂ। ਔਰ ਮੰਡੀ ਬੋਰਡ ਨੂੰ ਕਈ ਵਾਰ ਆਪਾਂ ਕਹਿ ਚੁੱਕੇ ਹਾਂ, ਲੇਕਿਨ ਮੰਡੀ ਬੋਰਡ ਅੱਜ ਤੱਕ ਜਿਹੜਾ ਕਹਿੰਦਾ ਜੀ ਅਸੀਂ ਗੇਟ ਬੰਦ ਕਰ ਦਿਆਂਗੇ, ਅਸੀਂ ਲੋਕਾਂ ਦਾ ਲਾਂਘਾ ਬੰਦ ਕਰ ਦਿਆਂਗੇ, ਸਾਡੇ ਵਾਸਤੇ ਗੇਟ ਪੁੱਟ ਦਿਓ, ਸਾਡੇ ਵਾਸਤੇ ਬੰਦ ਕਰ ਦਿਓ। ਅਸੀਂ ਤੇ ਕਹਾਂਗੇ ਕਿ ਕੂੜੇ ਦੇ ਢੇਰ ਬੰਦ ਕਰੋ, ਇਹ ਕੂੜਾ ਜਿਹੜਾ ਇੱਥੋਂ ਉਹ ਚੱਕੋ। ਅਸੀਂ ਲੋਕਾਂ ਨੂੰ ਬਿਮਾਰੀਆਂ ਤੋਂ ਬਚਾਉਣ ਵਾਸਤੇ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਵੱਖ-ਵੱਖ ਅਪੀਲਾਂ ਕਰਦੇ ਰਹਿੰਦੇ ਹਾਂ, ਖਬਰਾਂ ਚਲਾਉਂਦੇ ਰਹਿੰਦੇ ਹਾਂ, ਲੇਕਿਨ ਕੋਈ ਵੀ ਮਹਿਕਮਾ, ਦੀਨਾਨਗਰ ਦੇ ਸੰਬੰਧਿਤ ਮਹਿਕਮੇ ਜਿਹੜੇ ਆ, ਇਹ ਇਸ ਵੇਲੇ ਅੱਖਾਂ ਮੀਟੀਆਂ ਨੇ, ਗੂੜ੍ਹੀ ਨੀਂਦ ਸੁੱਤੇ ਨੇ, ਕਿਤੇ ਵੀ ਪ੍ਰਸ਼ਾਸਨ ਜਿਹੜਾ ਜਾਗ ਨਹੀਂ ਰਿਹਾ। ਔਰ ਗੱਲ ਕਰੀਏ ਤਾਂ ਭਰਾ ਖੜਾ ਲੋਕਾਂ। ਹਾਂਜੀ ਭਰਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਭਰਾ ਜੀ, ਕਿੰਨੇ ਸਮੇਂ ਤੋਂ ਢੇਰ ਤੁਸੀਂ ਵੇਖ ਰਹੇ ਹੋ?
ਇਹ ਤੇ ਜਦੋਂ ਦੀ ਮੰਡੀ ਬਣੀ ਉਦੋਂ ਦਾ ਢੇਰ ਇੱਥੇ ਢੇਰ ਲੱਗੇ ਪਏ ਆ ਜੀ।
ਉਦੋਂ ਤੋਂ ਲੈ ਕੇ?
ਉਦੋਂ ਤੋਂ ਫਿਰ ਇੱਥੇ ਢੇਰ ਲੱਗੇ, ਕੋਈ ਚੁੱਕਦਾ ਨਹੀਂ। ਤਿੰਨ ਚਾਰ ਵਾਰੀ ਪੈਸੇ ਦੇ ਕੇ ਸਾਫ਼ ਕਰਾਇਆ।
ਅੱਛਾ, ਆਪਣੇ ਕੋਲੋਂ ਪੈਸੇ ਦੇ ਕੇ ਸਾਫ਼
ਆਪਣੇ ਕੋਲੋਂ ਪੈਸੇ ਦੇ ਕੇ ਸਾਫ਼ ਕਰਾਉਂਦੇ ਆ ਜੀ।
ਤੁਹਾਡੇ ਘਰਾਂ ਦੇ ਅੱਗੇ ਖੜਾ ਵਾ ਸਾਰਾ ਇਹ ਗੰਦਾ ਢੇਰ।
ਅੱਗੇ ਆਪਣੇ ਕੋਲੋਂ ਪੈਸੇ ਦੇ ਦੇ ਕੇ ਸਾਫ਼ ਕਰਾਇਆ, ਕਿ ਜੇਸੀਬੀ ਲਾ ਕੇ ਸਾਫ਼ ਕਰਾਇਆ। ਮੰਡੀ ਵਾਲੇ ਮਾੜਾ ਜਿਹਾ ਕਰਾ ਕੇ ਗਾਂਹ ਜਾਂਦੇ ਆ।
ਉਹਨਾਂ ਦਾ ਫਰਜ਼ ਨਹੀਂ ਕਿ ਕਮੇਟੀ ਘਰ ਨੂੰ ਜਿਹੜਾ ਵਾ ਮੈਸੇਜ ਦੇਣਾ?
ਨਹੀਂ ਦਿੰਦੇ ਹੈਗੇ ਜੀ। ਉਹਨਾਂ ਨੂੰ 3600 ਵਾਰੀਆਂ ਜਾ ਕੇ ਕਹਿੰਦੇ ਉਹ ਅਪੀਲ ਕੀਤੀ ਹੈ, ਤਾਂ ਵੀ ਨਹੀਂ ਮੰਨਦੇ ਹੈਗੇ ਗੱਲ ਉਹ।
ਨਹੀਂ ਮੰਨਦੇ?
ਨਹੀਂ ਮੰਨਦੇ ਜੀ।
ਤੇ ਮੁੱਖ ਮੰਤਰੀ ਸਾਹਿਬ ਤਾਂ ਬੜੇ ਦਾਅਵੇ ਕਰਦੇ ਆ ਕਿ ਅਸੀਂ ਕੋਈ ਵੀ ਕਿਸੇ ਨੂੰ ਸ਼ਿਕਾਇਤ ਹੋਵੇ ਤੇ ਸਾਡੇ ਪੋਰਟਲ ਦੇ ਉੱਤੇ ਫੋਟੋ ਪਾ ਦਿਓ। ਹੁਣ ਇਹ ਫੋਟੋਆਂ ਜਿਹੜੀਆਂ ਕੀ ਅਜੇ ਪਹੁੰਚੀਆਂ ਨਹੀਂ?
ਬੰਦੇ ਪੁੱਜੀਆਂ ਹੋਈਆਂ ਫੋਟੋਆਂ, ਪਰ ਕੋਈ ਸੁਣਦਾ ਨਹੀਂ, ਸੁਣਵਾਈ ਨਹੀਂ ਕਰਦਾ ਕੋਈ ਤੇ।
ਦੱਸ ਦਈਏ ਕਿ ਲੰਬੇ ਸਮੇਂ ਤੋਂ, ਲੰਬੇ ਸਮੇਂ ਤੋਂ ਇਹ ਕੂੜੇ ਦੇ ਢੇਰ ਘਰਾਂ ਦੇ ਅੱਗੇ ਔਰ ਘਰਾਂ ਵਾਲਿਆਂ ਦੀ ਪਰੇਸ਼ਾਨੀ ਜਿਹੜੀ ਹੈ ਉਹ ਬੜੇ ਲੰਮੇ ਸਮੇਂ ਤੋਂ ਹੈ। ਔਰ ਜੇ ਸਰਕਾਰਾਂ ਨੂੰ ਬੇਨਤੀ ਕਰਦੇ ਹਾਂ ਕਿ ਇਹਨਾਂ ਵੱਲ ਧਿਆਨ ਦਿੱਤਾ ਜਾਵੇ। ਦੀਨਾਨਗਰ ਜਿਹੜਾ ਸੁਰਖੀਆਂ ਵਿੱਚ ਅਕਸਰ ਹੀ ਰਹਿੰਦਾ ਹੈ ਔਰ ਚੰਗੀਆਂ ਸੁਰਖੀਆਂ ਹੋਣੀਆਂ ਚਾਹੀਦੀਆਂ। ਇਹੋ ਜਿਹੀਆਂ ਸੁਰਖੀਆਂ ਦੇ ਨਾਲ ਕਿਤੇ ਨਾ ਕਿਤੇ ਨੁਕਸਾਨ ਵੀ ਹੁੰਦੇ ਆ। ਔਰ ਸੰਬੰਧਿਤ ਮਹਿਕਮਿਆਂ ਨੂੰ ਬੇਨਤੀ ਕਰਦੀ ਕਿ ਆਪਣੀ ਆਪਣੀ ਜ਼ਿੰਮੇਵਾਰੀ ਸੰਭਾਲੋ। ਇਹ ਹਰ ਖਬਰ ਜਿਹੜੀ ਆ ਮੁੱਖ ਮੰਤਰੀ ਸਾਹਿਬ ਦੇ ਪੋਰਟਲ ਤੇ ਵੀ ਪਾਈ ਜਾਣੀ ਹੈ ਔਰ ਹਰ ਖਬਰ ਦਾ ਅਸਰ ਵੀ ਹੋਣਾ ਹੈ। ਲੇਕਿਨ ਜਿਸ ਦਿਨ ਅਸਰ ਹੋਣਾ ਹੈ, ਉਸ ਦਿਨ ਸਾਰਿਆਂ ਨੇ ਖੜ੍ਹ ਖੜ੍ਹ ਕੇ ਵੇਖਣਾ ਕਿ ਅਸਰ ਕੀ ਹੋ ਗਿਆ। ਇਹ ਅਸਰ ਕਿਤੇ ਉਲਟੇ ਨਾ ਹੋ ਜਾਣ, ਇਸ ਕਰਕੇ ਅਸੀਂ ਬੇਨਤੀ ਕਰ ਦਈਏ ਕਿ ਇਹ ਜੋ ਕੂੜੇ ਦੇ ਢੇਰ ਆ, ਇਹ ਘਰਾਂ ਦੇ ਅੱਗੋਂ ਹਟਾਏ ਜਾਣ, ਇਹ ਸਬਜ਼ੀ ਮੰਡੀ ਦੇ ਵਿੱਚੋਂ ਹਟਾਏ ਜਾਣ, ਜਾਂ ਤੇ ਸਬਜ਼ੀ ਮੰਡੀ ਜਿਹੜੀ ਆ ਉਹਨੂੰ ਸਾਈਡ ਤੇ ਕੀਤਾ ਜਾਵੇ। ਇਹਦੀ ਗੰਦਗੀ, ਜਿਹੜੀਆਂ ਮੱਖੀਆਂ ਨੇ, ਸਭ ਸਬਜ਼ੀ ਮੰਡੀ ਵਿੱਚ ਉਸੇ ਸਬਜ਼ੀ ਦੇ ਉੱਤੇ ਬੈਠੀਆਂ ਨੇ। ਬਿਲਕੁਲ ਨਜ਼ਦੀਕ ਸਬਜ਼ੀ ਮੰਡੀ ਆ ਔਰ ਲੋਕਾਂ ਦਾ ਜੀਣਾ ਮੁਹਾਲ ਹੋਇਆ ਪਿਆ। ਅਸੀਂ ਆਪਣੇ ਚੈਨਲ ਮਾਧਿਅਮ ਰਾਹੀਂ ਦਰਸ਼ਕਾਂ ਨੂੰ ਬੇਨਤੀ ਕਰਦੇ ਹਾਂ ਕਿ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਹਰ ਆਦਮੀ ਦੇ ਧਿਆਨ ਵਿੱਚ ਆਵੇ, ਹਰ ਸਰਕਾਰ ਦੇ ਸੰਬੰਧਿਤ ਮਹਿਕਮੇ ਦੇ ਧਿਆਨ ਵਿੱਚ ਆਵੇ ਔਰ ਇਹ ਕੂੜੇ ਦੇ ਢੇਰ ਜਿਹੜੇ ਇੱਥੋਂ ਉਠਾਏ ਜਾਣ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।